ਹਾਂਜੀ, ਸਤਿ ਸ਼੍ਰੀ ਅਕਾਲ ਜੀ। Welcome ਤੁਹਾਡਾ ਆਪਣੇ ਚੈਨਲ Simma randhawa 555। ਬਾਕੀ ਟਾਈਮ ਤੁਸੀਂ ਵੇਖ ਲਿਆ, ਰਾਤ ਦੇ ਵੱਜ ਗਏ ਆ 7 ਵੱਜ ਗਏ 23 ਮਿੰਟ। ਹਾਂਜੀ, ਦੱਸੋ। ਤੇ ਆਪਾਂ ਡੇ ਆ ਲਸਣ ਗੇਰਨ। ਸਵੇਰੇ ਐਤਵਾਰ ਆ ਤੇ ਸੰਡੇ ਆ, ਤੇ ਸਵੇਰੇ ਤੁਹਾਨੂੰ ਪਤਾ ਐਤਵਾਰ ਆਪਣੀ ਸ਼ਿਫਟ ਲੰਮੀ ਲੱਗਦੀ ਆ। ਤੇ ਐਤਵਾਰ ਦੇ ਆਪਾਂ ਜਿਹੜੇ ਤੁਹਾਨੂੰ ਨਿੱਕੇ ਨਿੱਕੇ ਕੰਮ ਕੀਤੇ ਘਰ ਦੇ, ਉਹ ਤੁਹਾਨੂੰ ਚੈੱਕ ਕਰਾਵਾਂਗੇ, ਠੀਕ ਹੈ ਜੀ। ਤੇ ਸਿੱਧ ਕਾਢੀ ਵੀ ਡਈ ਆ ਨਾਲ ਯੋਗਦਾਨ ਪਾਉਣ, ਭਾਵੇਂ ਖਲਾਰਾ ਹੀ ਪਾਉਣ ਡਈ ਆ, ਪਰ ਜੇ ਆਪ ਕੰਮ ਕਰਾਂਗੇ ਤੇ ਨਾਲ ਨਿਆਣੇ ਵੀ ਕੋਈ ਨਾ ਕੁਝ ਕਰਨਗੇ। ਜੇ ਆਪ ਫੋਨ ਫੜ ਕੇ ਬੈਠੇ ਰਵਾਂਗੇ ਤੇ ਨਿਆਣਿਆਂ ਨੇ ਵੀ ਅਗਾਂਹ ਫੋਨ ਹੀ ਵੇਖਣੇ ਆ। ਤੇ ਬਾਕੀ ਇਹ ਲਿਆਂਦਾ ਆਪਾਂ ਲਾਲ ਲਸਣ, ਹੋਛੀ ਤੋਂ ਲਿਆਂਦਾ ਵਾ। ਤੇ ਐਤਕੀਂ ਸਬਜ਼ੀਆਂ ਵੱਲ ਵਾਹਵਾ ਧਿਆਨ ਦੇਣ ਡੇ ਆ। ਆਪਣੇ ਵੱਲੋਂ ਤੇ ਬਾਬੇ ਦੀ ਕਿਰਪਾ ਨਾਲ ਬਥੇਰੀ ਮਿਹਨਤ ਡੇ ਕਰਨ, ਬਾਕੀ ਖਾਣ ਪੀਣ ਜੋਗੀ ਹੋ ਜੇ ਬਹੁਤ ਆ। ਤੇ ਆਪਣੇ ਕੰਮ ਦਾ ਇਹ ਆ, ਜੇ ਆਲਸ ਆ ਤੇ ਬੰਦਾ ਲੰਮੇ ਪਿਆ ਰਹੇ, ਸੁੱਤਾ ਰਹੇ ਤੇ ਆਲਸ, ਤੇ ਜੇ ਕਰਨਾ ਕੰਮ ਤੇ ਫਿਰ ਬੰਦਾ ਰਾਤ ਨੂੰ ਵੀ ਨਹੀਂ ਬਹਾਨਾ ਭਾਲਦਾ। ਤੇ ਸਿੱਧਕ, ਲਿਆਓ ਦੋ, ਲਿਆਓ ਦੋ, ਇੱਧਰ ਦੋ, ਇੱਧਰ, ਹਾਂ ਦੋ। ਇਹਦਾ ਇਹੋ ਕੰਮ ਆ ਵੀ ਇਹ ਲਿਫਾਫੇ ਚੋਂ ਕੱਢ ਕੱਢ ਸਾਨੂੰ ਲਸਣ ਫੜਾਉਂਦੀ ਆ। ਇੰਨਾ ਹੀ ਬੜਾ ਯੋਗਦਾਨ ਆ ਇਹਦਾ ਵੀ ਜਿਹੜਾ ਇੰਨਾ ਕੰਮ ਕਰਾਈ ਜਾਂਦੀ। ਲਿਆਓ ਦੋ, ਲਿਆਓ ਦੋ, ਵੇਖੋ, ਲਿਆਓ, thank you. ਹੈਂ, ਸਵੇਰੇ ਲਸਣ ਲਾਉਣਾ ਆਪਾਂ, ਚੰਗਾ। ਬਾਕੀ ਇੱਕ ਲਸਣ ਮਿਲਦਾ ਚਿੱਟਾ, ਫਾਰਮੀ ਆਂਹਦੇ ਜਿਹਨੂੰ, ਤੇ ਉਹ ਹੁਣ ਜ਼ਿਆਦਾ ਅੱਜ ਕੱਲ੍ਹ ਉਹ ਚੱਲਣ ਡਿਆ, ਪਰ ਜਿਹੜਾ ਲਾਲ ਲਸਣ ਆ ਤੇ ਇਹਦਾ ਵੱਖਰਾ ਹੀ ਸਵਾਦ ਆ। ਤੇ ਐਤਕੀ ਆਪਾਂ ਲਿਆਂਦਾ ਥੋੜ੍ਹਾ ਜਿਹਾ, ਲਾ ਕੇ ਤੇ ਨਾਲੇ ਕੁਝ ਘਰ ਛਕਾਂਗੇ, ਤੇ ਬਾਕੀ ਜਿਹੜਾ ਵਾ ਅਗਲੀ ਵਾਰ ਬੀਜ ਵੀ ਆਪਾਂ ਸੁੱਖ ਨਾਲ ਘਰ ਦਾ ਹੀ ਲਾਵਾਂਗੇ, ਠੀਕ ਆ। ਤੇ ਬਾਕੀ ਵਲੋਗ ਨਾਲ ਬਣੇ ਰਹੋ, ਤੇ ਬਾਕੀ ਸਵੇਰੇ ਤੁਹਾਨੂੰ ਚੈੱਕ ਕਰਾਉਂਦੇ ਆ ਥਾਂ ਬਣਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ? ਤੇ ਸੰਡੇ ਦੀ ਸਵੇਰ ਹੋ ਗਈ ਆ, ਰਾਤ ਤੁਹਾਨੂੰ ਬਾਕੀ ਦੱਸਿਆ ਸੀ ਤੇ ਲਸਣ ਲਾਉਣਾ ਅੱਜ, ਚੱਲੇ ਆ ਲਸਣ ਤੇ ਆਲੂ ਲਾਉਣ, ਤੇ ਵਲੋਗ ਨਾਲ ਬਣੇ ਰਹੋ, ਠੀਕ ਆ ਜੀ। ਕਰਦੇ ਆ ਕੰਮ ਸ਼ੁਰੂ। ਚੱਲ ਸਿੱਧਕ, ਆਹ ਫੜ ਲਈ ਉਹ। ਤਾਂ ਤੇ ਡਾਇਆ ਵੀ ਸੁਣਨੀ ਸੀ। ਚੱਲ ਮੈਂ ਡਾਇਆ ਬਾਅਦ 'ਚ ਲੈ ਜਾਣਾ। ਹੋ ਗਿਆ ਵਾ।
ਆਹ ਲੈਣ ਦੀ ਆਪਾਂ ਡਾਇਆ ਤੇ ਇੱਧਰ ਚੈੱਕ ਕਰੋ, ਇਹ ਰਾਤ ਆਪਾਂ ਥਾਂ ਗੋਡ ਲਿਆ ਸੀ। ਹੁਣ ਇੱਥੇ ਡਾਇਆ ਖਿਲਾਰ ਕੇ ਫਿਰ ਫੇਰਾਂਗੇ ਫੱਟੀ ਤੇ ਫੇਰ ਲਾਵਾਂਗੇ ਲਸਣ। ਵੇਖ ਲੈ, ਇੱਕ ਵਾਰੀ ਚੈੱਕ ਕਰ ਲਾ।
ਲਸਣ ਲਾਈਏ। ਆ ਜਾ ਸਿਦਕ, ਆ ਜਾ।
ਸਿਦਕ, ਮਿੱਟੀ ਨਹੀਂ ਖਾਣੀ। ਚੱਲ ਲਸਣ ਲਾਈਏ। ਆ ਜਾ ਸਿਦਕ। ਲੋ ਜੀ, ਆਪਾਂ ਕਰਤੀ ਜੇ ਸਟਾਰਟਿੰਗ ਲਸਣ ਦੀ, ਲਾਲ ਲਸਣ। ਬਾਕੀ ਬਣੇ ਰਹੋ ਵਲੌਗ ਦੇ ਨਾਲ। ਹਾਂ, ਮਿੱਟੀ ਨਹੀਂ ਖਾਣੀ ਸਿਦਕ, ਮਿੱਟੀ ਨਹੀਂ ਖਾਣੀ।
ਹਾਂਜੀ, ਲਸਣ ਗਿਆ ਲੱਗ ਤੇ ਹੁਣ ਲਾਵਾਂਗੇ ਆਪਾਂ ਆਲੂ। ਇਹ ਪਾਉਣ ਡਏ ਆਪਾਂ ਡਾਇਆ ਤੇ ਇਹ ਲਾਵਾਂਗੇ ਹੁਣ ਆਲੂ। ਮਿਹਨਤ ਤੇ ਫੁੱਲ ਕਰਨ ਡਏ ਐਤਕੀਂ। ਬਾਕੀ ਵੇਖੋ ਬਾਬਾ ਰੰਗ ਭਾਗ ਲਾਉਂਦਾ ਕਿ ਨਹੀਂ, ਕੀ ਕਹਿੰਦੇ ਜੀ। ਇੱਥੇ ਰੱਖ ਕੇ ਫੇਰ ਮਿੱਟੀ ਰੱਖ ਦੇਣੀ ਉੱਤੇ। ਉੱਧਰੋਂ ਆਉਂਦੇ ਹੈਂ। ਆਲੂ ਡੇ ਆਂ ਲਾਉਣ। ਆਲੂ ਵਿੱਚ ਨਾ ਵੱਡੇ ਸੀ ਤੇ ਆਪਾਂ ਲਏ ਕੱਟ। ਬਾਕੀ ਦੱਸਿਓ ਵੀ ਕੱਟੇ ਆਲੂ ਹੋ ਜਾਂਦੇ ਆ ਨਾ, ਕਿਤੇ ਮਿਹਨਤ ਫਜ਼ੂਲ ਨਾ ਜਾਵੇ ਸਾਡੀ। ਕੀ ਕਹਿੰਦੇ? ਉੱਦਾਂ ਵੀਰ ਇੱਕ ਨੇ ਸਾਨੂੰ ਦੱਸਿਆ ਸੀ ਤੇ ਉਹ ਆਂਹਦਾ ਸੀ ਹੋ ਜਾਂਦੇ, ਤਾਂ ਹੀ ਅਸੀਂ ਦੇ। ਉੱਧਰ ਵੀ ਲਾਉਣਾ ਪੈਣਾ ਥਾਂ, ਇੰਨੇ 'ਚ ਕਿੱਥੇ ਹੋਣੇ। ਸਿਦਕ, ਕਿੱਥੇ ਜਾਣ ਡਈ ਆ? ਆ ਜਾ ਇਹਨੂੰ। ਆ ਜਾਓ, ਕੀ ਲੱਭਦੀ ਆ? ਹੈਂ? ਬਾਕੀ ਅੱਜ ਸਵੇਰੇ ਟਾਈਮ ਨਾਲ ਉੱਠੇ ਆਂ, ਘਰ ਦਾ ਕੰਮ ਧੰਦਾ ਨਿਬੇੜ ਕੇ ਡੰਗਰਾਂ ਡੁੰਗਰਾਂ ਦਾ, ਤੇ ਟਾਈਮ ਨਾਲ ਇੱਧਰ ਨੂੰ ਆ ਗਏ ਆ ਵੀ ਬਾਅਦ ਧੁੱਪ ਚੜ੍ਹ ਜਾਣੀ ਆ। ਆਹ ਉੱਧਰ ਲਾ ਲਾਂਗੇ। ਇੱਥੇ ਹੁਣ ਫੇਰ ਮਿੱਟੀ ਪਾਈਏ ਇੱਕ ਵਾਰੀ, ਹੈਂ। ਕੀ ਲੱਭਦਾ? ਮਿੱਟੀ ਨਾ, ਨਾ, ਨਾ। ਥੂ ਕਰ, ਥੂ ਕਰ ਦੇ। ਨਾ, ਨਾ, ਖਲਾ ਇਹਦੀ। ਨਹੀਂ, ਮਿੱਟੀ ਨਹੀਂ ਖਾਣੀ। ਮਿੱਟੀ ਨਹੀਂ ਖਾਣੀ।
ਵਾਹ ਜੀ। ਸਿਦਕ ਆ ਗਿਆ ਮੈਂ। ਕਰ ਬਾਹਰ, ਬਾਹਰ। ਤੂੰ, ਤੂੰ, ਤੂੰ। ਤੇ ਵੇਖ, ਮੇਰਾ ਹੱਥ ਵੀ ਲਬੇੜਤਾ ਸਾਰਾ। ਤੇਰਾ ਚੰਗਾ ਦਾਅ ਲੱਗਣ ਡਿਆ।
ਕੁੱਟ ਪੈਣੀ ਆ, ਕੁੱਟ ਪੈਣੀ। ਮਿੱਟੀ ਨਹੀਂ ਖਾਣੀ।
ਬਾਹਰ ਵੱਟ ਤੇ ਲਾ ਦਈਏ। ਹੈਂ? ਉਹ ਵੱਟ ਤੇ ਲਾ ਦਈਏ।
ਇੱਧਰ ਕਿਹੜੀਆਂ ਕਿਹੜੀਆਂ ਵੱਟਾਂ?
ਬੰਦਾ ਮੈਂ ਕਿਹਾ ਵਿਹਲਾ ਹੋਊਗਾ, ਇੱਧਰ ਲੱਗਾ ਹੋਊਗਾ। ਇੱਧਰ ਬਾਹਰ।
ਹਾਂਜੀ, ਇਹ ਆਲੂ ਵੀ ਲੱਗ ਗਏ ਆ। ਆਲੂਆਂ ਦਾ ਕੰਮ ਵੀ ਡਨ ਹੋ ਗਿਆ। ਦੋ ਵੱਟਾਂ ਉੱਧਰ ਲਾਈਆਂ ਤੇ ਚਾਰ ਇੱਧਰ। ਤੇ ਹੁਣ ਮਾੜੀ ਮਾੜੀ ਮਿੱਟੀ ਚਾੜ੍ਹ ਦੇਣੇ ਆ ਹੋਰ। ਡਾਇਆ ਡੂਇਆ ਦਿੱਤੀ ਨਾਲ ਪਾ। ਤੇ ਬਾਕੀ ਕੀ ਰਿਜ਼ਲਟ ਆਉਂਦਾ, ਇਹ ਕਿੰਨੇ ਦਿਨਾਂ ਬਾਅਦ ਨਿਕਲਦੇ ਆ ਭਲਾ, ਕਮੈਂਟ ਕਰਕੇ ਦੱਸਿਓ। ਹਾਂ, ਹੈਂ, 5-7 ਦਿਨ ਤੇ ਲੈਂਦੇ ਹੋਣਗੇ, ਹਫ਼ਤਾ ਖੜਦੇ ਹੋਣਗੇ ਮੈਨੂੰ ਯਾਦ। ਤੇ ਪਾਣੀ ਇਹਨਾਂ ਨੂੰ ਕਦੋਂ ਲਾਈਏ, ਇਹ ਵੀ ਮਾੜਾ ਜਿਹਾ ਕਮੈਂਟ ਕਰਕੇ ਦੱਸਿਓ। ਤੇ ਪਤਲਾ ਪਤਲਾ ਫੇਰ ਦਈਏ, ਸਿੱਲ ਜਿਹੀ ਚਾੜ੍ਹ ਦਈਏ ਇੱਕ ਵਾਰੀ, ਕੀ ਕਹਿੰਦੇ?
ਬਾਕੀ ਟਾਈਮ ਨਾਲ ਉੱਠੇ ਆਂ ਤੇ ਠੰਡੇ ਠੰਡੇ ਕੰਮ ਨਿਬੜ ਚੱਲਿਆ। ਉਦਾਂ ਤੇ ਸੂਰਜ ਦੇਵਤਾ ਚੜ੍ਹਿਆ ਹੁੰਦਾ ਤਾਂ ਇਹਨੇ ਕੋਈ ਨਹੀਂ ਕਰਨਾ।
ਲਓ ਜੀ, ਜੋਬ ਹੋ ਗਈ ਡਨ।
ਇੱਥੋਂ ਤੱਕ ਵਲੌਗ ਵੇਖਣ ਲਈ ਧੰਨਵਾਦ ਤੇ ਜਾਂਦੇ ਜਾਂਦੇ ਸੋਹਣਾ ਜਿਹਾ ਕਮੈਂਟ ਕਰ ਦਿਓ।
ਮਿਲਦੇ ਹਾਂ ਅਗਲੇ ਵਲੌਗ ਦੇ ਨਾਲ।